ਹੋ ਦਿਲ ਨਹੀਂ ਲੱਗਦਾ ਅੜਿਆ ਵੇ ਵਤਨੀ ਫੇਰਾ ਤੇ ਪਾ, ਤੂੰ ਤੇ ਹੋਇਆ ਪਰਦੇਸੀ, ਇੱਥੇ ਖਿੜੀਆਂ ਕਪਾਵਾਂ। ਉਹ ਸਾਡੀ ਜਿੰਦ ਨੂੰ ਨਾ ਮਿੱਟੀ ਵਿੱਚ ਰੋਲ ਜ਼ਾਲਮਾ ਵੇ।
ਜਿਵੇਂ ਜਵਾਨੀ ਲੁਕਵਾਇਆ ਨਹੀਂ ਲੁਕਦੀ, ਇਸੇ ਤਰ੍ਹਾਂ ਹੁਨਰ ਛੁਪਾਇਆ ਨਹੀਂ ਛੁਪਦਾ। Nabar Bande channel ਦੇ ਵਿਹੜੇ ਵਿੱਚ ਅੱਜ ਅਸੀਂ ਸੱਦਾ ਦਿੱਤਾ ਹੈ ਪੰਜਾਬ ਪੁਲਿਸ ਦੇ ਸਹਾਇਕ ਥਾਣੇਦਾਰ, ਜਿਹੜੇ ਐਸੇ ਹੀ ਸਾਲ ਆ ਹੁਣੇ ਹੁਣੇ ਇਕੱਤੀ ਮਾਰਚ ਨੂੰ ਰਿਟਾਇਰ ਹੋਏ ਨੇ, ਉਹਨਾਂ ਨੂੰ ਸੱਦਾ ਦਿੱਤਾ ਹੈ, ਜਿਹੜੇ ਜਿਨ੍ਹਾਂ ਨੇ ਹੁਣ ਕਿੱਤੇ ਵਜੋਂ ਗਾਇਕੀ ਨੂੰ ਅਪਣਾ ਲਿਆ ਹੈ। ਕਰਾਂਗੇ ਢੇਰ ਸਾਰੀਆਂ ਗੱਲਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜਗਤਾਰ ਹੀਰਾ ਹੋਰਾਂ ਦਾ। ਅਹ ਜਗਤਾਰ ਜੀ, Nabar Bande channel ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
ਮੈਂ ਨੰਬਰ ਬੰਦੇ ਚੈਨਲ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਮੇਰੀ ਇੰਟਰਵਿਊ ਲੈਣ ਦਾ ਮਾਣ ਬਖਸ਼ਿਆ।
ਅਹ ਜਗਤਾਰ ਜੀ, ਤੁਸੀਂ ਆਪਣੀ ਸਰਵਿਸ ਦੌਰਾਨ ਵੀ ਗਾਉਂਦੇ ਰਹੇ ਹੋ।
ਹਾਂਜੀ।
ਮੈਂ ਸੁਣਿਆ ਪ੍ਰੋਗਰਾਮ ਵੀ ਲਾਉਂਦੇ ਰਹੇ ਹੋ।
ਹਾਂਜੀ, ਬਿਲਕੁਲ ਜੀ।
ਤਾਂ ਕਦੀ ਮਹਿਕਮੇ ਵੱਲੋਂ ਕਦੀ ਕੋਈ ਅੜਚਨ ਨਹੀਂ ਆਈ?
ਮਹਿਕਮੇ ਵੱਲੋਂ ਅੜਚਨਾਂ ਆਉਂਦੀਆਂ ਰਹੀਆਂ ਜੀ। ਕਈ ਵਾਰੀ ਫਿਰ ਕਿਸੇ ਤਰ੍ਹਾਂ ਮਹਿਕਮੇ ਦੇ ਵਿੱਚੋਂ ਇਗਨੋਰ ਕਰਕੇ ਤੇ ਪ੍ਰੋਗਰਾਮ ਵੀ ਲਾਉਣਾ ਪੈਂਦਾ ਸੀ ਤੇ ਪ੍ਰੋਬਲਮਾਂ ਆਉਂਦੀਆਂ ਰਹੀਆਂ।
ਸੋ ਮੈਂ ਚਾਹੁੰਦਾ ਕਿ ਇਸ ਤੋਂ ਪਹਿਲਾਂ ਕਿ ਤੁਹਾਡੀ ਮੁਲਾਕਾਤ ਦਾ ਸਿਲਸਿਲਾ ਸ਼ੁਰੂ ਕੀਤਾ ਜਾਵੇ, ਅ, ਇਸ ਤੋਂ ਪਹਿਲਾਂ ਕੋਈ ਨਾ ਕੋਈ ਗੀਤ ਦੇ ਨਾਲ ਸਾਂਝ ਪਾਓ ਤਾਂ ਕਿ ਦਰਸ਼ਕ ਤੁਹਾਡੀ ਗਾਇਕੀ ਤੋਂ ਵਾਕਿਫ ਹੋ ਸਕਣ।
ਹਾਂਜੀ, ਜ਼ਰੂਰ ਜੀ। ਹੂੰ, ਹੋ ਸਾਡੀ ਜਿੰਦ ਨੂੰ ਨਾ ਮਿੱਟੀ ਵਿੱਚ ਰੋਲ ਜ਼ਾਲਮਾ ਵੇ, ਹੋ ਸਾਡੀ ਜਿੰਦ ਨੂੰ ਨਾ ਮਿੱਟੀ ਵਿੱਚ ਰੋਲ ਜ਼ਾਲਮਾ, ਹੈ ਵੇ ਪੈਸੇ ਸੰਗ ਪਿਆਰ ਨੂੰ ਨਾ ਤੋਲ ਜ਼ਾਲਮਾ ਵੇ, ਹਾਏ ਤੋਲ ਜ਼ਾਲਮਾ, ਹੋ ਸਾਡੀ ਜਿੰਦ ਨੂੰ ਨਾ। ਤੂੰ ਤੇ ਹੋਇਆ ਪਰਦੇਸੀ, ਇੱਥੇ ਖਿੜੀਆਂ ਕਪਾਵਾਂ। ਤੂੰ ਤੇ ਹੋਇਆ ਪਰਦੇਸੀ, ਇੱਥੇ ਖਿੜੀਆਂ ਕਪਾਵਾਂ। ਝੱਲਾ ਦਿਲ ਵੀ ਨਾ ਮੰਨੇ, ਇਹਨੂੰ ਕਿੰਜ ਸਮਝਾਵਾਂ। ਝੱਲਾ ਦਿਲ ਵੀ ਨਾ ਮੰਨੇ, ਇਹਨੂੰ ਕਿੰਜ ਸਮਝਾਵਾਂ। ਉੱਤੋਂ ਸਾਉਣ ਦਾ ਮਹੀਨਾ ਅਨਮੋਲ ਬਾਲਮਾ ਵੇ, ਉੱਤੋਂ ਸਾਉਣ ਦਾ ਮਹੀਨਾ ਅਨਮੋਲ ਬਾਲਮਾ, ਐਵੇਂ ਪੈਸੇ ਸੰਗ ਪਿਆਰ ਨੂੰ ਨਾ ਤੋਲ ਜ਼ਾਲਮਾ ਵੇ, ਹਾਏ ਤੋਲ ਜ਼ਾਲਮਾ, ਹੋ ਸਾਡੀ ਜਿੰਦ ਨੂੰ ਨਾ
ਓਏ ਹੋਏ ਹੋਏ, ਬਾਕਮਾਲ। ਮਹਿਕਮਾ ਪੁਲਿਸ ਦਾ ਹੋਵੇ, ਅਕਸਰ ਸਮਝਿਆ ਜਾਂਦਾ ਹੈ ਕਿ ਪੁਲਿਸ ਮਹਿਕਮੇ ਦੀ ਬੋਲੀ ਰੁੱਖੀ ਹੁੰਦੀ ਹੈ, ਕੁਰੱਖਤ ਹੁੰਦੀ ਹੈ, ਪਰ ਇੰਨਾ ਮਹੀਨ ਗਾਇਕੀ ਦਾ ਮਿਆਰ ਹੋਵੇ, ਇੰਨੀ ਰੂਹ ਨੂੰ ਸਕੂਨ ਦੇਣ ਵਾਲੀ ਗਾਇਕੀ ਹੋਵੇ, ਇੰਨੀ ਪਿਆਰੀ ਗਾਇਕੀ ਹੋਵੇ, ਕਮਾਲ ਹੀ ਕਰ ਦਿੱਤੀ। ਹੀਰਾ ਸਾਹਿਬ, ਕਦੇ ਪ੍ਰੋਗਰਾਮਾਂ ਤੇ ਜਾਂਦੇ ਹੋ, ਕਦੀ ਇਹੋ ਜਿਹੀ ਸਮੱਸਿਆ ਨਹੀਂ ਆਈ ਵੀ ਪ੍ਰੋਗਰਾਮ ਬੁੱਕ ਕਰਨ ਵਾਲੇ ਮਹਿਸੂਸ ਕਰਦੇ ਹੋ ਕਿ ਪੁਲਿਸ ਵਾਲੇ ਜਿਹੜੇ ਹੈਗੇ ਅਕਸਰ ਇਹਨਾਂ ਦੀ ਬੋਲੀ ਰੁੱਖੀ ਹੁੰਦੀ ਹੈ, ਤਾਂ ਭਾਈ ਇਹਨਾਂ ਨੂੰ ਪ੍ਰੋਗਰਾਮ ਬੁੱਕ ਕੀਤਾ, ਕਿਉਂ ਐਵੇਂ ਤੁਰੀ ਜਾਂਦੀ ਬਲਾ ਮੁੱਲ ਲੈਣੀ?
ਨਹੀਂ ਜੀ, ਐਸਾ ਬਿਲਕੁਲ ਨਹੀਂ ਸਰ। ਰੱਬ ਦੀ ਐਸੀ ਕਿਰਪਾ ਰਹੀ ਹੈ ਕਿ ਜਿੱਥੇ ਵੀ ਤੁਹਾਡੇ ਛੋਟੇ ਵੀਰ ਨੇ ਕਿਤੇ ਪ੍ਰੋਗਰਾਮ ਕੀਤਾ, ਪਤਾ ਹੁੰਦਿਆਂ ਹੋਇਆਂ ਵੀ ਉਹਨਾਂ ਨੂੰ ਮੇਰਾ ਮਹਿਕਮਾ ਨਹੀਂ ਸੀ ਦਿਸਦਾ, ਉਹਨਾਂ ਨੂੰ ਮੇਰੀ ਆਵਾਜ਼ ਦਿਸਦੀ ਸੀ ਅਤੇ ਬੜੇ ਫਖਰ ਨਾਲ, ਬੜੇ ਚਾਅ ਨਾਲ, ਬੜੀ ਖੁਸ਼ੀ ਨਾਲ ਸਾਡਾ ਪ੍ਰੋਗਰਾਮ ਸੁਣਦੇ ਰਹੇ।
ਬਹੁਤ ਅੱਛੇ, ਬਹੁਤ ਅੱਛੇ। ਤੁਹਾਡੀ ਗਾਇਕੀ ਤੋਂ ਵੀ ਪਤਾ ਲੱਗਿਆ ਜੀ ਤੁਸੀਂ ਇੰਨੇ ਜਿਹੜੇ ਹੈਗੇ ਰੂਹ ਨੂੰ ਸਕੂਨ ਦੇਣ ਵਾਲੇ ਗੀਤ ਦੇ ਨਾਲ ਸ਼ੁਰੂਆਤ ਕੀਤੀ ਹੈ। ਤੁਰੇ ਜਾਂਦੇ ਰਾਹੀਆਂ ਨੂੰ ਰੋਕ ਲੈਣ ਦੀ ਸਮਰੱਥਾ ਰੱਖਦੇ ਆ ਉਹ ਗੀਤ ਜਿਨ੍ਹਾਂ ਨੂੰ ਤੁਸੀਂ ਗਾਇਆ ਔਰ ਦਿਲਾਂ ਦੀ ਗੱਲ, ਰੂਹਾਂ ਦੀ ਗੱਲ ਕੀਤੀ ਹੈ। ਕੋਈ ਸ਼ੱਕ ਨਹੀਂ ਇਹਦੇ ਵਿੱਚ ਜਿਹੜਾ ਹੈ, ਜਿਹੜਾ ਹੁਨਰ ਹੈ, ਦਰਅਸਲ ਮੈਂ ਮਹਿਸੂਸ ਕਰਦਾ ਉਹ ਰਜਾਈਆਂ ਥੱਲੇ ਜਾਂ ਤਲਾਈਆਂ ਥੱਲੇ ਜਾਂ ਕਿਸੇ ਚੀਜ਼ ਥੱਲੇ ਦਬਾ ਕੇ ਰੱਖਿਆ ਨਹੀਂ ਜਾ ਸਕਦਾ। ਹੁਨਰ ਤਾਂ ਜਿਹੜਾ ਹੈਗਾ ਹੈ ਉਹ ਮੋਢਿਆਂ ਉੱਤੋਂ ਦੀ ਥੁੱਕਦਾ ਹੈ, ਹੋਣਾ ਚਾਹੀਦਾ।
ਹਾਂਜੀ ਹਾਂ,
ਤੁਸੀਂ ਗਾਇਕੀ ਨੂੰ ਕਿੱਤੇ ਵਜੋਂ ਅਪਣਾ ਲਿਆ?
ਬਿਲਕੁਲ ਜੀ। ਹੁਣ ਮੈਂ ਕਿਉਂਕਿ ਮਹਿਕਮੇ ਵਿੱਚੋਂ ਰਿਟਾਇਰ ਹੋ ਕੇ ਅਤੇ ਗਾਇਕੀ ਨੂੰ ਇੱਕ ਬਿਲਕੁਲ ਕਿੱਤੇ ਵਜੋਂ ਅਪਣਾਇਆ ਹੋਇਆ ਜੀ। ਅਤੇ
ਕਿੱਥੇ ਕਿੱਥੇ ਬਣਾਇਆ ਦਫ਼ਤਰ ਤੁਸੀਂ?
ਮੇਰਾ ਦਫ਼ਤਰ ਜੀ ਬਠਿੰਡੇ ਮਹਿਣਾ ਚੌਕ ਦੇ ਵਿੱਚ ਜਗਤਾਰ ਹੀਰਾ ਮਿਊਜ਼ੀਕਲ ਗਰੁੱਪ ਬਣਾਇਆ ਹੋਇਆ।
ਤੇ ਜਿਹੜੇ ਹੈਗੇ ਆ ਡੂਇਟ ਗੀਤ ਗਾਉਂਦੇ ਹੋ ਅਕਸਰ ਜਿਹੜੇ ਜਾਂ ਇਕੱਲੇ ਜਿਹੜੇ ਸੋਲੋ ਗੀਤ ਗਾਉਂਦੇ ਹੋ?
ਨਹੀਂ ਜੀ, ਮੈਂ ਡਿਊਟ ਗੀਤ ਵੀ ਗਾਉਂਦਾ ਜੀ, ਸੋਲੋ ਗੀਤ ਵੀ ਗਾਉਂਦਾ ਜੀ, ਬਤੌਰ ਸਟੇਜ ਸਾਰਾ ਕਵਰ ਕੀਤਾ ਜੀ।
ਤੇ ਸਹਿ ਗਾਇਕਾਂ ਦੇ ਤੌਰ ਤੇ ਕੌਣ ਤੁਹਾਡੇ ਨਾਲ ਇਸ ਵੇਲੇ ਕੰਮ ਕਰ ਰਹੇ ਸੀ?
ਸਰ, ਮੇਰੇ ਨਾਲ ਸਹਿ ਗਾਇਕ ਦੇ ਤੌਰ 'ਤੇ ਬੀਬਾ ਸੰਦੀਪ ਢਿੱਲੋਂ ਜੀ, ਜੋ ਕਿ ਬਠਿੰਡੇ ਰਹਿੰਦੇ ਆ, ਉਹ ਮੇਰੇ ਨਾਲ ਸਾਥ ਦੇ ਰਹੇ।
ਤੇ ਜਗਤਾਰ ਜੀ, ਤੁਹਾਡੇ ਕੋਈ ਰਿਕਾਰਡਡ ਗੀਤ ਵੀ ਹੋਏ ਆ ਟੇਪਾਂ ਦੇ ਜ਼ਮਾਨੇ ਦੇ ਵਿੱਚ, ਕੈਸਟਾਂ ਦੇ ਜ਼ਮਾਨੇ ਵਿੱਚ, ਜਦੋਂ ਤੁਹਾਡੇ ਕੋਈ ਗੀਤ ਰਿਕਾਰਡ ਹੋਏ ਹੋਣ, ਬਕਾਇਦਾ ਮਾਰਕੀਟ 'ਚ ਆਏ ਹੋਣ?
ਹਾਂਜੀ, ਸਾਡੀ ਪਿੱਛੇ ਜਿਹੇ ਪਚਾਨਵੇਂ ਦੇ ਕਰੀਬ ਕੈਸਟ, ਮਲਟੀ ਕੈਸਟ ਆਈ ਸੀਗੀ, ਦਿਲ ਦਾ ਸ਼ੀਸ਼ਾ, ਉਹਦੇ 'ਚ ਮੇਰਾ ਗੀਤ ਸੀਗਾ ਕਰਜ਼ਾ ਮਾਵਾਂ ਦਾ।
ਕੌਣ ਕੌਣ ਸੀ ਉਸ ਕੈਸਟ ਦੇ ਵਿੱਚ ਹੋਰ ਜਿਹੜੇ ਤੁਹਾਡੇ ਸਹਿ ਤੁਹਾਡੇ ਨਾਲ ਜਿਹੜੇ ਹੈਗੇ ਗੀਤ ਜਿਨ੍ਹਾਂ ਨੇ ਰਿਕਾਰਡ ਹੋਏ ਸੀਗੇ, ਕਿਹੜੇ ਕਿਹੜੇ ਗਾਇਕ ਹੈ, ਕਿਸੇ ਦਾ ਨਾਂ ਯਾਦ ਹੈ?
ਹਾਂਜੀ, ਉਹਦੇ ਵਿੱਚ ਸਰ ਮੇਰੇ ਨਾਲ ਸੀਗਾ ਜੀ ਬਿੱਲਾ ਮਾਣੇ ਵਾਲੀਆ, ਕਾਬਲ ਪੰਛੀ, ਹਾਂਜੀ, ਫਿਰ ਜੀ ਬਲਦੇਵ ਲਹਿਰੀ, ਜਗਦੇਵ ਜੱਗਾ ਅਤੇ ਕੁਛ ਹੋਰ ਨਵੇਂ ਕਲਾਕਾਰ ਸੀ, ਮੈਂ ਉਹਨਾਂ ਦੇ ਨਾਂ ਨਹੀਂ ਜਾਣਦਾ ਗਾ।
ਕਿਸੇ ਗੀਤ ਦੇ ਨਾਲ ਸਾਂਝ ਜਿਹੜੀ ਹੈਗੀ ਹੈ ਦਰਸ਼ਕਾਂ ਦੀ ਜ਼ਰੂਰ ਪਵਾਓ। ਤੁਹਾਡੀ ਆਵਾਜ਼ ਬੜੀ ਮਿੱਠੀ ਹੈ, ਗੀਤ ਜਿਹੜੇ ਹੈ ਤੁਹਾਡੇ ਬੜੇ ਪਿਆਰੇ ਆ, ਚੋਣ ਗੀਤਾਂ ਦੀ ਬੜੀ ਪਿਆਰੀ ਹੈ। ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਾਓ।
ਲਓ ਜੀ, ਮੈਂ ਤੁਹਾਨੂੰ ਜ਼ਰੂਰ ਸਾਂਝ ਪਾਉਣਾ ਜੀ, ਇੱਕ ਸਤਾਈ ਅੰਤਰਾ ਦੇ ਨਾਲ ਦਰਸ਼ਕਾਂ ਨੂੰ ਮੈਂ ਸਾਂਝ ਪਾ ਰਿਹਾ। ਸਾਨੂੰ ਯਾਰ ਸਾਡੇ ਨਾਲ ਤੋਰ ਦੇ, ਨਹੀਂ ਹੋਰ ਕੁਝ ਲੈਣਾ ਨੀ ਮੈਂ, ਸਾਨੂੰ ਯਾਰ ਸਾਡੇ ਨਾਲ ਤੋਰ ਦੇ ਨੀ, ਨਹੀਂ ਹੋਰ ਕੁਝ ਲੈਣਾ ਨੀ ਮੈਂ।
ਬਹੁਤ ਅੱਛਾ,
ਜੇ ਤੂੰ ਪੈਸੇ ਅਤੇ ਪਿਆਰ ਨੂੰ ਇੱਕੋ ਹੀ ਥਾਂ ਤੇ ਤੋਲ ਦੇਵੇਂਗੀ, ਬੜੇ ਲਾਡਾਂ ਨਾਲ ਪਾਲੀ ਹੋਈ ਧੀ ਦੀ ਜਿੰਦ ਰੋਲ ਦੇਵੇਂਗੀ, ਬੜੇ ਲਾਡਾਂ ਨਾਲ ਪਾਲੀ ਹੋਈ ਧੀ ਦੀ ਜਿੰਦ ਰੋਲ ਦੇਵੇਂਗੀ। ਸਾਥੋਂ ਮਿੱਤਰ ਪਿਆਰੜੇ ਦਾ ਸੱਲ ਕਦੇ ਹੋ ਨਹੀਂ ਉਹ ਸਹਿਣਾ ਨੀ ਮਾਏ, ਸਾਨੂੰ ਯਾਰ ਸਾਡੇ ਨਾਲ ਤੋਰ ਦੇ ਨੀ, ਨਹੀਂ ਹੋਰ ਕੁਝ ਲੈਣਾ ਨੀ ਮਾਏ। ਸਾਨੂੰ ਯਾਰ ਸਾਡੇ ਨਾਲ ਤੋਰ ਦੇ ਨੀ, ਨਹੀਂ ਹੋਰ ਕੁਝ ਲੈਣਾ ਨੀ ਮਾਏ।
ਬਹੁਤ ਖੂਬਸੂਰਤ, ਬੜੀ ਬੁਲੰਦ ਆਵਾਜ਼ ਤੁਹਾਡੀ, ਰੂਹ ਕਰਦੀ ਹੈ ਸੁਣੀ ਜਾਈਏ। ਹੀਰਾ ਜੀ, ਜਦੋਂ ਤੁਸੀਂ ਪ੍ਰੋਗਰਾਮ ਬੁੱਕ ਕਰਦੇ ਹੋ, ਤੁਹਾਡਾ ਬਕਾਇਦਾ ਇਸ ਵੇਲੇ ਦਫ਼ਤਰ ਹੈ, ਰਿਟਾਇਰਮੈਂਟ ਤੋਂ ਬਾਅਦ ਦੇ ਵਿੱਚ ਪੁਲਿਸ ਡਿਪਾਰਟਮੈਂਟ ਦੇ ਵਿੱਚ ਰਿਟਾਇਰਮੈਂਟ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਬਠਿੰਡੇ ਵਿੱਚ ਆਪਣਾ ਜਿਹੜਾ ਹੈਗਾ ਉਹ ਦਫ਼ਤਰ ਸਥਾਪਿਤ ਕੀਤਾ ਹੋਇਆ, ਬਕਾਇਦਾ ਪ੍ਰੋਫੈਸ਼ਨਲ ਤੌਰ 'ਤੇ ਜਿਹੜਾ ਹੈਗਾ ਤੁਸੀਂ ਗਾਇਕੀ ਨੂੰ ਕਿੱਤੇ ਵਜੋਂ ਅਪਣਾ ਲਿਆ ਹੋਇਆ। ਸੋ ਜਦੋਂ ਹੁਣ ਤੁਸੀਂ ਗਾਇਕੀ ਦੇ ਪ੍ਰੋਗਰਾਮ ਬੁੱਕ ਕਰਦੇ ਹੋ ਜਾਂ ਜਦੋਂ ਤੁਹਾਡੇ ਕੋਲੇ ਸਰੋਤੇ ਜਿਹੜੇ ਹੈਗੇ, ਦਰਸ਼ਕ ਜਾਂ ਜਿਹੜੇ ਲੋਕ ਹੈ, ਉਹ ਪ੍ਰੋਗਰਾਮ ਬੁੱਕ ਕਰਨ ਵਾਸਤੇ ਆਉਂਦੇ ਆ, ਤਾਂ ਉਦੋਂ ਫਿਰ ਕਦੀ ਇਹੋ ਜਿਹੀ ਦਿੱਕਤ ਨਹੀਂ ਆਈ ਕਿ ਪ੍ਰੋਗਰਾਮ ਬੁੱਕ ਕਰਨ ਵਾਲੇ ਅਕਸਰ ਸੋਚਦੇ ਹੋਣ ਵੀ ਪੁਲਿਸ ਮਹਿਕਮਾ ਵੀ ਸਖਤ ਹੁੰਦਾ ਯਾਰ, ਇਹਨਾਂ ਦੀ ਬੋਲੀ ਜਿਹੜੀ ਹੈਗੀ ਆ ਉਹ ਵੀ ਕਿਤੇ ਥੋੜ੍ਹੀ ਜਿਹੀ ਗਰਮ ਸ਼ਰਮ ਹੁੰਦੀ ਹੈ ਅਤੇ ਕਿਤੇ ਕਾਹਨੂੰ ਪੰਗਾ ਲੈਣਾ, ਆਪਾਂ ਹੋਰ ਕਿਸੇ ਨੂੰ ਬੁੱਕ ਕਰ ਲਈਏ। ਕਦੀ ਕੋਈ ਇਹੋ ਜਿਹੀ ਸਮੱਸਿਆ ਤਾਂ ਨਹੀਂ ਆਈ?
ਨਹੀਂ ਸਰ ਜੀ, ਬਿਲਕੁਲ ਕੋਈ ਕਿਸੇ ਤਰ੍ਹਾਂ ਦੀ ਕੋਈ ਐਸੀ ਸਮੱਸਿਆ ਨਹੀਂ ਆਏਗੀ, ਕਿਉਂਕਿ ਉਹ ਜਿੱਦਾਂ ਕਹਿੰਦੇ ਕਿ ਆਸ਼ਕ ਨੇ ਤਾਂ ਆਪਦੇ ਆਸ਼ਕ ਦੇ ਕੋਲੇ ਜਾਣਾ, ਉਹਨੂੰ ਕੋਈ ਹੋਰ ਕੁਛ ਨਹੀਂ ਨਜ਼ਰ ਨਹੀਂ ਆਉਂਦਾ।
ਬਿਲਕੁਲ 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 ਠੀਕ।
ਠੀਕ ਹੈ ਨਾ ਜੀ? ਮੈਨੂੰ ਕੋਈ ਕਦੇ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਸਮੱਸਿਆ ਨਹੀਂ।
ਪ੍ਰੋਗਰਾਮ ਜਿਹੜੇ ਹੈਗੇ ਪੰਜਾਬ ਦੇ ਵਿੱਚ ਹੀ ਬੁੱਕ ਕਰਦੇ ਹੋ ਕਿ ਕਿਤੇ ਬਾਹਰ ਵੀ ਜਾਣ ਦਾ ਮੌਕਾ ਮਿਲਿਆ?
ਹਾਂਜੀ, ਬਾਹਰ ਰਾਜਸਥਾਨ ਦੇ ਵਿੱਚ ਹੀ ਪ੍ਰੋਗਰਾਮ ਕਰੀਦੇ ਆ ਜੀ, ਅਤੇ ਮੈਂ ਬਾਕੀ ਪੰਜਾਬ ਵਿੱਚ ਵੀ ਕਰਦਾ ਜੀ।
ਅੱਛਾ, ਰਾਜਸਥਾਨ ਤੱਕ ਵੀ ਜਾਂਦੇ ਹੋ।
ਹਾਂਜੀ ਹਾਂਜੀ।
ਰਾਜਸਥਾਨ 'ਚ ਜਿਹੜੀ ਪੰਜਾਬੀ ਗਾਇਕੀ ਨੂੰ ਕਿਵੇਂ ਲਿਆ ਜਾਂਦਾ ਹੈ?
ਰਾਜਸਥਾਨ ਦੇ ਲੋਕ ਜੀ ਬੜੇ ਪਿਆਰ ਨਾਲ ਸੁਣਦੇ ਆ ਜੀ, ਪੰਜਾਬ ਨਾਲੋਂ ਹੀ ਵੀ ਵੱਧ ਸੁਣਦੇ, ਬੜੇ ਸ਼ੌਕ ਨਾਲ। ਹਾਂਜੀ।
ਬਹੁਤ ਅੱਛੇ, ਬਹੁਤ ਕੁਦਰਤ। ਇਹ ਗੱਲ ਤੁਹਾਡੀ ਇਹ ਗੱਲ ਬਿਲਕੁਲ ਜਿਹੜੀ ਹੈਗੀ ਜਾਇਜ਼ ਹੈ ਕਿ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਜਿਹੜੀ ਹੈਗੀ ਪੰਜਾਬੀ ਨੂੰ ਗਾਇਕੀ ਨੂੰ ਸੁਣਨ ਦਾ ਜਾਂ ਗਾਇਕੀ ਨੂੰ ਸੁਣਨ ਦਾ, ਅਖਾੜੇ ਸੁਣਨ ਦਾ ਜਿਹੜਾ ਹੈਗਾ, ਉਹਨਾਂ ਨੂੰ ਮਾਣਨ ਦਾ ਇੱਕ ਵੱਖਰਾ ਵੱਖਰਾ ਢੰਗ ਹੈ। ਅਕਸਰ ਦੁਆਬੇ ਦੇ ਵਿੱਚ ਜਿਹੜੇ ਜਦੋਂ ਜਿਹੜੇ ਹੈਗੇ ਗਾਇਕ ਆਉਂਦੇ ਆ ਜਾਂ ਜਾਂਦੇ ਆ ਦੁਆਬੇ ਦੇ ਵਿੱਚ, ਜਿਹੜੇ ਬਹੁਤ ਅੱਜ ਕੇ ਵੀ ਉੱਥੇ ਵਿਆਹਾਂ ਦੇ ਵਿੱਚ, ਹਰ ਫੰਕਸ਼ਨ ਦੇ ਵਿੱਚ ਢਾਡੀ ਜਥਿਆਂ ਨੂੰ ਬੁਲਾਉਣ ਦਾ ਪ੍ਰੋਗਰਾਮ ਹੈ ਔਰ ਉੱਥੇ ਜਿਹੜੇ ਲੋਕ ਸੁਣਦੇ ਆ ਉਹ ਆਨੰਦ ਮਾਣਦੇ ਆ।
ਕੋਈ ਉੱਥੇ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਇੰਜੋਏ ਕਰਦੇ ਆ। ਜੇ ਉਹਨਾਂ ਨੇ ਲੱਖਾਂ ਰੁਪਏ ਖਰਚ ਕੀਤੇ ਆ ਤਾਂ ਉਹ ਸਮੇਂ ਦਾ ਸਦ ਉਪਯੋਗ ਕਰਦੇ ਆ।
ਹਾਂਜੀ।
ਇਸੇ ਤਰ੍ਹਾਂ ਜਿਵੇਂ ਤੁਸੀਂ ਦੱਸਿਆ ਕਿ ਰਾਜਸਥਾਨ ਦੇ ਵਿੱਚ ਜਿਹੜੇ ਲੋਕ ਹੈ ਉਹ ਵੀ ਗਾਇਕੀ ਨੂੰ ਆਨੰਦ ਮਾਣਦੇ ਆ, ਉੱਥੋਂ ਦਾ ਜਿਹੜਾ ਹੈਗਾ ਪ੍ਰੋਗਰਾਮ ਬੁੱਕ ਕਰਨ ਦਾ ਬੁੱਕ ਉੱਥੇ ਜਿਹੜੇ ਜਦੋਂ ਤੁਸੀਂ ਪ੍ਰੋਗਰਾਮ ਬੁੱਕ ਕਰਕੇ ਜਾਂਦੇ ਹੋ ਤਾਂ ਉੱਥੋਂ ਦੇ ਅਖਾੜਿਆਂ ਦਾ ਜਿਹੜਾ ਹੈਗਾ ਮਾਹੌਲ ਕਿੱਦਾਂ ਦਾ ਹੁੰਦਾ?
ਅਖਾੜਾ ਦਾ ਮਾਹੌਲ ਜੀ ਬਹੁਤ ਵਧੀਆ ਹੁੰਦਾ ਜੀ, ਔਰ ਬੜਾ ਲੋਕ ਚਾਅ ਦੇ ਨਾਲ, ਸਿੰਪਲ ਵਿਚਾਰੇ ਪਿੰਡਾਂ ਦੇ ਲੋਕ ਬੜੇ ਸ਼ੌਕ ਨਾਲ ਆ ਕੇ ਸੁਣਦੇ, ਡੇਰੇ ਲਾ ਕੇ ਬਹਿ ਜਾਂਦੇ ਆ ਜੀ ਅਤੇ ਬੜੇ ਹੀ ਪਿਆਰ ਦੇ ਨਾਲ ਸੁਣਦੇ ਆ ਜੀ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹੁਣ ਘਰ ਕਿੱਥੇ, ਬਸ ਕਹਿੰਦੇ ਗੀਤ ਹੋਰ ਸੁਣਾਓ ਜੀ, ਹੋਰ ਸੁਣਾਓ।
ਤੇ ਜੇ ਪ੍ਰੋਗਰਾਮ ਤੁਸੀਂ ਲਾਉਂਦੇ ਹੋ ਉੱਥੇ ਪੰਜਾਬੀ ਗਾਇਕੀ ਦੇ ਅਕਸਰ ਜਦੋਂ ਜਾਂਦੇ ਹੋ ਤਾਂ ਤੁਹਾਨੂੰ ਬੁੱਕ ਕਰਨ ਵਾਲੇ ਪੰਜਾਬੀ ਹੀ ਹੁੰਦੇ ਆ ਕਿ ਜਾਂ ਰਾਜਸਥਾਨ ਦੇ ਲੋਕ ਜਿਹੜੇ ਉਹਨਾਂ ਨੇ ਵੀ ਕਦੇ ਬੁੱਕ ਕੀਤਾ?
ਨਹੀਂ ਜੀ, ਉੱਧਰ ਸਾਨੂੰ ਪੰਜਾਬੀ ਹੁੰਦੇ ਆ।
ਅੱਛਾ, ਪੰਜਾਬੀ ਆਪਣੇ ਪੰਜਾਬੀ ਜਿਹੜੇ ਉੱਥੇ ਜਾ ਕੇ ਵਸੇ ਆ ਉਹੀ ਪ੍ਰੋਗਰਾਮ ਬੁੱਕ ਕਰਦੇ ਆ।
ਹਾਂਜੀ, ਉਹੀ ਜੋ ਕਰਦੇ ਆ, ਪਰ ਜੀ ਉੱਥੇ ਜਿਹੜੇ ਦੂਸਰੇ ਲੋਕ ਉੱਧਰਲੇ ਰਾਜਸਥਾਨੀ, ਉਹ ਵੀ ਬੜੇ ਪਿਆਰ ਨਾਲ ਸੁਣਦੇ ਆ ਜੀ।
ਬਹੁਤ ਅੱਛੇ, ਬਹੁਤ ਅੱਛੇ। ਸਾਡਾ ਵੀ ਜੀਅ ਕਰਦਾ ਵੀ ਅਸੀਂ ਤੁਹਾਨੂੰ ਉਸ ਰੂਪ 'ਚ ਸੁਣੀਏ ਜਿਵੇਂ ਤੁਸੀਂ ਰਾਜਸਥਾਨ ਦੇ ਵਿੱਚ ਕਦੀ ਗਾਉਂਦੇ ਹੋ, ਤੇ ਅਸੀਂ ਵੀ ਰਾਜਸਥਾਨ ਵਰਗੇ ਜਿਹੜੇ ਸਰੋਤੇ ਬਣ ਕੇ ਤੁਹਾਡੀ ਕਿਸੇ ਹੋਰ ਗੀਤ ਦਾ ਆਨੰਦ ਮਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਕੋਈ ਹੋਰ ਗੀਤ ਦੇ ਨਾਲ ਸਾਂਝ ਪਾਓ।
ਠੀਕ ਹੈ, ਹੋਰ ਜੀ ਮੈਂ ਗੀਤ ਤੁਹਾਡਾ ਸਾਂਝ ਪਾਉਣ ਲੱਗਿਆ ਜੀ। ਹੋ ਦਿਲ ਨਹੀਂ ਲੱਗਦਾ ਅੜਿਆ ਵੇ ਵਤਨੀ ਫੇਰਾ ਤੇ ਪਾ, ਹੋ ਦੁਨੀਆ ਵਸਦੀ ਅੜਿਆ ਵੇ ਮੈਨੂੰ ਤੇਰਾ ਹੀ ਚਾਅ। ਹੋ ਦਿਲ ਨਹੀਂ ਲੱਗਦਾ ਅੜਿਆ ਵੇ ਵਤਨੀ ਫੇਰਾ ਤੇ ਪਾ, ਹੋ ਦਿਲ ਨਹੀਂ ਲੱਗਦਾ। ਹੋ ਦਿਲ ਨੂੰ ਚੈਨ ਨਾ ਮੈਨੂੰ ਆਵੇ, ਰਾਤੀ ਨੀਂਦ ਨਾ ਫੇਰਾ ਪਾਵੇ। ਦਿਲ ਨੂੰ ਚੈਨ ਨਾ ਮੈਨੂੰ ਆਵੇ, ਰਾਤੀ ਨੀਂਦ ਨਾ ਫੇਰਾ ਪਾਵੇ। ਜੱਗ ਸਾਰਾ ਇਹ ਸੁੰਨਾ ਲੱਗਦਾ ਐ ਪਰ ਤੇਰੀ ਯਾਦ ਸਤਾਵੇ। ਜੱਗ ਸਾਰਾ ਇਹ ਸੁੰਨਾ ਲੱਗਦਾ ਐ ਪਰ ਤੇਰੀ ਯਾਦ ਸਤਾਵੇ। ਵੇ ਮਾਰੀ ਉਡਾਰੀ ਆ ਜਾਵੇ ਲੰਮਾ ਪੰਧ ਮੁਕਾ, ਵੇ ਮਾਰੀ ਉਡਾਰੀ ਆ ਜਾਵੇ ਲੰਮਾ ਪੰਧ ਮੁਕਾ। ਹੋ ਦਿਲ ਨਹੀਂ ਲੱਗਦਾ ਅੜੇ ਆਵੇ ਵਤਨੀ ਫੇਰਾ ਤੇ ਪਾ, ਹੋ ਦਿਲ ਨਹੀਂ ਲੱਗਦਾ ਅੜੇ ਆਵੇ ਵਤਨੀ ਫੇਰਾ ਤੇ ਪਾ, ਹੋ ਦਿਲ ਨਹੀਂ ਲੱਗਦਾ। ਇਹ ਜੀ ਸਾਡੇ ਉਸਤਾਦ ਜੀ ਕੁਲਦੀਪ ਮਾਣਕ ਜੀ, ਉਹਨਾਂ ਦਾ ਗੀਤ ਕਾਫੀ ਸਾਲ ਹੋ ਗਏ, ਕੋਈ ਵੀਹ ਸਾਲ ਤੋਂ ਉੱਪਰ ਹੋ ਗਿਆ, ਇਹ ਕੈਸਟ ਆਈ ਸੀ ਦਿਲ ਨਹੀਂ ਲੱਗਦਾ, ਉਹਦੇ ਵਿੱਚੋਂ ਇਹ ਗੀਤ ਹੈ। ਠੀਕ ਹੈ, ਮੇਰੇ ਉਸਤਾਦ ਜੀ ਤਾਂ ਰਾਜੂਨਾਥ ਜੀ ਹੈ, ਪਰ ਮੈਂ ਮਾਣਕ ਸਾਹਿਬ ਨੂੰ ਵੀ ਆਪਣਾ ਉਸਤਾਦ ਮੰਨਦਾ, ਕਿਉਂਕਿ ਸਾਡੇ ਪਿੰਡ ਆਉਂਦੇ ਰਹੇ ਬਹੁਤ ਚਿਰ, ਮੈਂ ਉਹਨਾਂ ਦੀ ਸੰਗਤ ਕੀਤੀ ਹੈ ਜੀ।
ਰਾਜੂ ਨਾਥ ਜੀ ਦੇ ਕੋਲੋਂ ਤੁਸੀਂ ਜਿਹੜੇ ਹੈਗਾ ਗਾਇਕੀ ਬਕਾਇਦਾ ਉਸਤਾਦ ਧਰ ਕੇ ਸਿੱਖੀ ਹੈ?
ਹਾਂਜੀ, ਮੈਂ ਬਕਾਇਦਾ ਉਹਨਾਂ ਨੂੰ ਉਸਤਾਦ ਧਰ ਕੇ ਸਿੱਖੀ ਹੈ ਜੀ, ਬਕਾਇਦਾ ਗੁਰ ਧਾਰਨਾ ਕੀਤੀ ਹੈ ਜੀ। ਉਹਨਾਂ ਨੂੰ ਪੂਰਾ ਜਿਹੜੀ ਹੁੰਦੀ ਹੈ ਆਪਣਾ ਪੱਗ, ਚਾਦਰਾ, ਕੁੜਤਾ, ਜੁੱਤੀ ਅਤੇ ਸ਼ੱਕਰਨਾਮਾ ਕਰਕੇ ਕੀਤੀ ਹੈ ਜੀ।
ਜਿਹੜੇ ਤੁਹਾਡੇ ਉਸਤਾਦ ਰਾਜੂ ਨਾਥ ਜੀ ਹੈ, ਇਹ ਕਿਹੜੀ ਥਾਂ ਤੋਂ ਹੈ, ਕਿੱਥੋਂ ਬਿਲੋਂਗ ਕਰਦੇ ਜਿਨ੍ਹਾਂ ਦੇ ਕੋਲੋਂ ਤੁਸੀਂ ਸਿੱਖਦੇ ਰਹੇ ਹੋ?
ਇਹ ਜੀ ਮਲੋਟ ਦੇ ਕੋਲੇ ਸੀਤੋ ਗਿੱਲੋਂ ਦੇ ਕੋਲ ਇੱਕ ਬਿਸ਼ਨਪੁਰਾ ਪਿੰਡ ਹੈ ਜੀ, ਇਹ ਮੇਰੇ ਉਸਤਾਦ ਜੀ ਉੱਥੋਂ ਦੇ ਹੈ।
ਬਿਸ਼ਨਪੁਰਾ ਤੋਂ।
ਹਾਂਜੀ।
ਤਾਂ ਤੁਸੀਂ ਜਦੋਂ ਸਿੱਖਣ ਦਾ ਮੌਕਾ ਮਿਲਿਆ ਹੈ, ਪੁਲਿਸ ਦੀ ਸਰਵਿਸ ਜਿਹੜੀ ਜੁਆਇਨ ਕਰਨ ਤੋਂ ਪਹਿਲਾਂ ਸਿੱਖਦੇ ਰਹੇ ਹੋ ਜਾਂ ਪੁਲਿਸ ਦੀ ਸਰਵਿਸ ਦੇ ਦੌਰਾਨ ਹੀ ਸਿੱਖਣ ਦਾ ਮੌਕਾ ਮਿਲਿਆ?
ਹਾਂਜੀ, ਇਹ ਜੀ ਮੈਂ ਪੁਲਿਸ ਦੇ ਵਿੱਚ ਉਦੋਂ ਨਵਾਂ ਨਵਾਂ ਭਰਤੀ ਹੋਇਆ ਸੀਗਾ ਅਤੇ ਉਦੋਂ ਹੀ ਮੇਰਾ ਉਹਨਾਂ ਦੇ ਨਾਲ ਮੇਲ ਹੋ ਗਿਆ ਜੀ। ਮੇਰਾ ਦਫ਼ਤਰ ਵੀ ਉਦੋਂ ਬਰੀ ਵਾਲੇ ਹੁੰਦਾ ਸੀਗਾ ਜੀ, ਅਤੇ ਉੱਥੇ ਮੇਰਾ ਫਿਰ ਉਸਤਾਦ ਜੀ ਨਾਲ ਮੇਲ ਹੋ ਗਿਆ ਅਤੇ ਉੱਥੇ ਫਿਰ ਮੈਨੂੰ ਕਹਿੰਦੇ ਬਸ ਠੀਕ ਆ, ਤੂੰ ਕਿੱਥੇ ਰਿਹਾ ਹੁਣ ਰੁਲਿਆ, ਬਸ ਤੂੰ ਹੁਣ ਅੱਜ ਤੋਂ ਬਾਅਦ ਮੇਰੇ ਨਾਲ ਰਹਿਣਾ, ਤੂੰ ਮੇਰਾ ਮੈਂ ਤੇਰਾ। ਉਹਨਾਂ ਨੇ ਫਿਰ ਮੈਨੂੰ ਜੀ ਬਕਾਇਦਾ ਉਸਤਾਦ ਧਾਰਨਾ ਮੈਂ ਉਹਨਾਂ ਨੂੰ ਕੀਤਾ, ਸ਼ਾਗਿਰਦ ਬਣਾਇਆ ਅਤੇ ਮੈਨੂੰ ਉਹਨਾਂ ਨੇ ਰਾਗਦਾਰੀ ਸਿਖਾਈ।
ਬਹੁਤ ਖੂਬਸੂਰਤ, ਬਹੁਤ ਵਧੀਆ ਗੱਲ ਹੈ। ਤੁਸੀਂ ਬਕਾਇਦਾ ਉਸਤਾਦ ਧਾਰ ਕੇ ਜਿਹੜੇ ਹੈਗਾ ਗੁਰੂ ਦਕਸ਼ਨਾ ਦੇ ਕੇ ਜਿਹੜੀ ਹੈ ਉਹ ਗਾਇਕੀ ਸਿੱਖੀ ਹੈ ਔਰ ਕਿੱਤੇ ਦੇ ਤੌਰ 'ਤੇ ਇਹਨੂੰ ਅਪਣਾਉਣ ਦੇ ਕਾਮਯਾਬ ਕਿੱਤੇ ਦੇ ਤੌਰ 'ਤੇ ਤੁਸੀਂ ਇਹਨੂੰ ਅਪਣਾਇਆ। ਤੁਹਾਨੂੰ ਤਾਂ ਰਿਟਾਇਰਮੈਂਟ ਤੋਂ ਬਾਅਦ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਦੁਬਾਰਾ ਮੁੜ ਕੇ ਕਿਸੇ ਕਾਰੋਬਾਰ 'ਤੇ ਲੱਗਣ ਦੀ ਜਾਂ ਲੱਭਣ ਦੀ ਲੋੜ ਹੀ ਨਹੀਂ ਪਈ, ਕਿਉਂਕਿ ਤੁਹਾਡਾ ਪਹਿਲਾਂ ਹੀ ਕਿੱਤਾ ਜਿਹੜਾ ਹੈ ਉਹੀ ਚੱਲਦਾ ਰਿਹਾ, ਕਾਰੋਬਾਰ ਸ਼ੁਰੂ ਹੋ ਗਿਆ।
ਬਿਲਕੁਲ ਜੀ ਬਿਲਕੁਲ, ਹਾਂ, ਮੈਂ ਸੰਗੀਤ ਦੇ ਵਿੱਚ ਹੀ ਜੰਮਿਆ ਤਾਂ ਸੰਗੀਤ ਦੇ ਵਿੱਚ ਹੀ ਮਰਨਾ ਜੀ। ਇਹੀ ਮੇਰਾ ਕਿੱਤਾ, ਇਹੀ ਮੇਰਾ ਸਾਰਾ ਕੁਛ ਹੈ ਜੀ, ਬਸ ਇਸੇ ਵਿੱਚ ਹੀ ਮੈਨੂੰ ਰੋਟੀ ਤੋਂ ਵੱਧ ਸਕੂਨ ਹੈ ਜੀ। ਹਾਂਜੀ, ਮੈਂ ਇਸ ਤੋਂ ਵੱਡਾ ਕੁਛ ਨਹੀਂ ਸਮਝਦਾ ਜੀ।
ਬਿਲਕੁਲ,
ਬਸ ਮੇਰਾ ਸਭ ਤੋਂ ਵੱਡਾ ਪ੍ਰੋਫੈਸ਼ਨ ਸੰਗੀਤ ਹੈ ਜੀ, ਬਸ ਜੀ।
ਯਾਨੀ ਰਿਟਾਇਰਮੈਂਟ ਤੋਂ ਬਾਅਦ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਡਾ ਕਿੱਤਾ ਜਿਹੜਾ ਹੈ ਉਹੀ ਪਹਿਲੇ ਵਾਲਾ ਉਹੀ ਕਿੱਤਾ ਜਿਹੜਾ ਸ਼ੁਰੂ ਰਿਹਾ।
ਬਿਲਕੁਲ ਜੀ ਬਿਲਕੁਲ, ਹਾਂ, ਹੁਣ ਤਾਂ ਬਹੁਤ ਜ਼ਿਆਦਾ ਮੈਨੂੰ ਪੂਰਾ ਟਾਈਮ ਮਿਲ ਗਿਆ ਜੀ। ਹੁਣ ਤਾਂ ਮੈਂ ਇਸੇ ਵਿੱਚ ਹੀ ਜਿਉਣਾ ਅਤੇ ਇਸੇ ਵਿੱਚ ਹੀ ਮਰਨਾ ਹੈ, ਬਹੁਤ ਬਸ ਇਸੇ ਵਿੱਚ ਹੀ ਮੈਨੂੰ ਸਕੂਨ ਹੈ ਜੀ।
ਬਹੁਤ ਖੂਬਸੂਰਤ, ਬਹੁਤ ਅੱਛੇ। ਮੈਂ ਰੂਹ ਕਰਦੀ ਹੈ ਕਿ ਤੁਹਾਡੇ ਕੋਲੋਂ ਸੁਣੀ ਹੀ ਜਾਈਏ, ਪਰ ਵਕਤ ਇਜਾਜ਼ਤ ਨਹੀਂ ਦੇ ਰਿਹਾ। ਆਪਾਂ ਮੁਲਾਕਾਤ ਦੀ ਸਮਾਪਤੀ ਵੱਲ ਵਧ ਰਹੇ ਹਾਂ। ਸੋ ਮੈਂ ਚਾਹੁੰਦਾ ਹਾਂ ਕਿਸੇ ਗੀਤ ਦੇ ਨਾਲ ਜਿਹੜੀ ਹੈਗੀ ਸਮਾਪਤੀ ਕਰੀਏ, ਕੋਈ ਰੂਹ ਨੂੰ ਸਕੂਨ ਦੇਣ ਵਾਲਾ ਹੋਰ ਗੀਤ ਜਿਹੜਾ ਸਾਂਝ ਪਾਓ।
ਹਾਂਜੀ, ਇੱਕ ਗੀਤ ਹੋਰ ਹੈ ਜੀ ਸਾਡੇ ਮੇਰੇ ਦੋਸਤ ਦਾ ਲਿਖਿਆ ਹੋਇਆ ਗੀਤ ਹੈ ਜੀ, ਅਤੇ ਇਹ ਵੀ ਮੈਂ ਰਿਕਾਰਡ ਕਰਾਉਣਾ ਅਤੇ ਮੈਂ ਤੁਹਾਡੀ ਸਾਂਝ ਪਾਉਣ ਲੱਗਿਆ ਜੀ।
ਜੀ ਜੀ।
ਹੋ ਕੋਈ ਇਤਬਾਰ ਨਹੀਂ ਕਰਦਾ ਬਈ ਠੱਗ ਚੋਰ ਤੇ ਡਾਕੂ ਦਾ, ਉਹ ਕਹੇ ਬੋਲ ਨਾ ਮਿਟਦੇ ਬਈ ਫੱਟ ਮਿਟ ਜੇ ਚਾਕੂ ਦਾ। ਜੇ ਜੱਗ ਤੇ ਨਾ ਚਮਕਾਉਣਾ, ਜੱਗ ਤੇ ਨਾ ਚਮਕਾਉਣਾ, ਕਦੇ ਨਾ ਡਰੋ ਬੰਦੂਕਾਂ ਤੋਂ। ਘਰ ਵਾਲੀ ਜਿੰਨਾ ਪਿਆਰ ਕਦੇ ਨਾ ਮਿਲੇ ਮਸ਼ੂਕਾਂ ਤੋਂ, ਘਰ ਵਾਲੀ ਜਿੰਨਾ ਪਿਆਰ ਕਦੇ ਨਾ ਮਿਲੇ ਮਸ਼ੂਕਾਂ ਤੋਂ। ਜੇ ਮਾਸੀ ਹੀ ਮਾਂ ਬਣ ਜੇ, ਜੱਗ ਤੇ ਲੋੜ ਨਾ ਮਾਵਾਂ ਦੀ।
ਓਏ ਹੋਏ, ਬਹੁਤ ਅੱਛੇ।
ਬੋਹੜਾਂ ਵਰਗੀ ਲੱਜਤ ਨਹੀਂ ਕਿੱਕਰਾਂ ਦੀਆਂ ਛਾਵਾਂ ਦੀ, ਬੋਹੜਾਂ ਵਰਗੀ ਲੱਜਤ ਨਹੀਂ ਕਿੱਕਰਾਂ ਦੀਆਂ ਛਾਵਾਂ ਦੀ। ਅਸਲੀ ਆਸ਼ਿਕ ਡਰਦਾ ਨਾ, ਅਸਲੀ ਆਸ਼ਿਕ ਡਰਦਾ ਨਾ ਪਾਣੀ ਦੀਆਂ ਸ਼ੂਕਾਂ ਤੋਂ। ਘਰ ਵਾਲੀ ਜਿੰਨਾ ਪਿਆਰ ਕਦੇ ਨਾ ਮਿਲੇ ਮਸ਼ੂਕਾਂ ਤੋਂ, ਘਰ ਵਾਲੀ ਜਿੰਨਾ ਪਿਆਰ ਕਦੇ ਨਾ ਮਿਲੇ ਮਸ਼ੂਕਾਂ ਤੋਂ, ਘਰ ਵਾਲੀ ਜਿੰਨਾ ਪਿਆਰ ਕਦੇ ਨਾ ਮਿਲੇ ਮਸ਼ੂਕਾਂ ਤੋਂ, ਘਰ ਵਾਲੀ ਜਿੰਨਾ ਪਿਆਰ ਕਦੇ ਨਾ ਹਾਏ ਮਿਲੇ ਮਸ਼ੂਕਾਂ ਤੋਂ।
ਬਹੁਤ ਖੂਬਸੂਰਤ। ਰੂਹ ਨਿਸ਼ਾਗੀ ਦਗਦੇ ਅੰਗਿਆਰਾਂ ਵਰਗਾ ਕੌੜਾ ਸੱਚ, ਘਰ ਵਾਲੀ ਜਿੰਨਾ ਪਿਆਰ ਕਦੇ ਨਾ ਮਿਲੇ ਮਸ਼ੂਕਾਂ ਤੋਂ। ਜੀ, ਤੁਹਾਡੇ ਕੋਲੇ ਇੱਕ ਬਹੁਤ ਵੱਡਾ ਪਲੇਟਫਾਰਮ ਹੈ, NABAR BANDE ਦਰਸ਼ਕਾਂ ਦੇ ਨਾਲ ਕੋਈ ਦਿਲ ਦੀ ਗੱਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਮੈਂ NABAR BANDE channel ਤੇ ਉਹਨਾਂ ਦੀ ਸਮੁੱਚੀ ਟੀਮ ਦਾ ਜੀ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਮੈਂ ਉਹਨਾਂ ਦਾ ਰਿਣੀ ਹਾਂ। ਇਹਨਾਂ ਨੇ ਨਿਵਾਜਿਆ ਆਪਣੇ ਪਲੇਟਫਾਰਮ ਦੇ ਰਾਹੀਂ, ਤੇ ਮੇਰੇ ਤੋਂ ਸਿਵਾਏ ਹੋਰ ਵੀ ਬੜੇ ਕਲਾਕਾਰਾਂ ਨੂੰ ਜਿਹੜੇ ਘਰ ਘਰ ਜਾ ਕੇ ਇਹ ਸੇਵਾ ਕਰ ਰਹੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਹੁਤ ਬਹੁਤ ਇਹਨਾਂ ਦਾ ਰਿਣੀ ਹਾਂ।
ਸੋ ਦੋਸਤੋ, ਸਾਡੀ ਇਹ ਮੁਲਾਕਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ। NABAR BANDE channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਕਿਉਂਕਿ NABAR BANDE channel ਅਸ਼ੋਕਲੇ ਕਲਾਕਾਰਾਂ ਦੀ ਆਵਾਜ਼ ਹੈ, ਉਸ ਹੁਨਰ ਦੀ ਆਵਾਜ਼ ਹੈ ਜਿਹੜਾ ਦੱਬਿਆ ਹੋਇਆ ਹੈ, ਜਿਹਨੂੰ ਅਜੇ ਤੱਕ ਕੋਈ ਵੀ ਪਲੇਟਫਾਰਮ ਨਹੀਂ ਮਿਲਿਆ। ਉਹਦੇ ਵਾਸਤੇ NABAR BANDE ਹਮੇਸ਼ਾ ਹਾਜ਼ਰ ਸੀ, ਹਾਜ਼ਰ ਹੈ ਅਤੇ ਹਾਜ਼ਰ ਰਹੇਗਾ। ਕੈਮਰਾਮੈਨ ਸੁਖਦੇਵ ਸਿੰਘ ਦੇ ਨਾਲ ਮੈਂ ਤੁਹਾਡਾ ਆਪਣਾ ਕੁਮਾਨ।